ਹਾਂਜੀ ਪਿਆਰੇ ਵਿਦਿਆਰਥੀਓ, ਜੋ ਆਪਣਾ ਮੈਰੀਟੋਰੀਅਸ ਤੇ ਐਮੀਨੈਂਸ ਦਾ ਟੈਸਟ ਹੋਣ ਜਾ ਰਿਹਾ ਹੈਗਾ 30 ਮਾਰਚ ਨੂੰ, ਉਸ ਸੰਬੰਧ ਦੇ ਵਿੱਚ ਜਿਹੜੀ ਆਪਣੀ ਤਿਆਰੀ ਚੱਲ ਰਹੀ ਹੈਗੀ। ਜਿਹੜੇ ਪਿਛਲੇ ਸਾਲ ਐਮੀਨੈਂਸ ਪੇਪਰ ਆਇਆ ਸੀ, ਉਹਦੇ ਵੱਖ-ਵੱਖ ਭਾਗ ਹੱਲ ਕੀਤੇ ਨੇ, ਸਾਇੰਸ ਵਾਲਾ, ਸਮਾਜਿਕ ਵਾਲਾ ਤੇ ਪੰਜਾਬੀ ਹਿੰਦੀ ਵਾਲਾ। ਤੇ ਨਾਲ ਨਾਲ ਆਪਣਾ ਪਿਛਲੇ 2 ਦਿਨਾਂ ਤੋਂ ਕਾਰਜ ਚੱਲ ਰਿਹਾ ਹੈਗਾ ਇਤਿਹਾਸ ਦਾ। ਜਿਹੜਾ ਪਹਿਲਾ ਪਾਠ ਹੈ, ਪੰਜਾਬ ਦਾ ਜਿਹੜਾ ਇਤਿਹਾਸ ਬਣਦਾ ਗਾ, ਉਹਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਕੀ ਨੇਗੀਆਂ ਤੇ ਇਹਨਾਂ ਦਾ ਇਤਿਹਾਸ ਤੇ ਕੀ ਪ੍ਰਭਾਵ ਪਿਆ। ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਕੀ ਨੇ ਅਤੇ ਉਹਨਾਂ ਦਾ ਇਤਿਹਾਸ ਤੇ ਕੀ ਪ੍ਰਭਾਵ ਪਿਆ, ਇਹਨੂੰ ਆਪਾਂ ਪੂਰਾ ਬਰੀਕੀ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਆਧਾਰ ਬਣਾਇਆ ਗਿਆ। ਇਹਦੇ ਆਪਾਂ 72 ਸਵਾਲ ਬਣਾਤੇ ਜੀ। ਦੇਖੋ ਤੁਸੀਂ, ਇੰਨੀ ਬਰੀਕੀ ਵਿੱਚ ਘੋਖਿਆ ਮੈਂ ਇਸ ਲੇਖ ਨੂੰ ਵੀ ਇੱਕ ਵੀ ਸਵਾਲ ਇਹ ਤੋਂ ਬਾਹਰ ਨਾ ਜਾਵੇ। ਤੇ ਇਸ ਪਾਠ ਦੇ ਵਿੱਚੋਂ ਪਿਛਲੇ ਪੇਪਰ ਦੇ ਵਿੱਚ 9 ਸਵਾਲਾਂ ਦੇ ਵਿੱਚੋਂ 4 ਸਵਾਲ ਸਿਰਫ ਪਹਿਲੇ ਪਾਠ 'ਚ ਹੀ ਪਏ ਸੀਗੇ। ਇਹ ਜਿਹੜੀ ਜਾਣਕਾਰੀ ਤੁਹਾਡੇ ਇਕੱਤਰਿਤ ਕਰਦੀ, ਇਸ ਕਰਕੇ ਤਾਂ ਆਪਾਂ ਇਹਨਾਂ ਬਰੀਕੀ ਦੇ ਵਿੱਚ ਜਿਹੜਾ ਜਾ ਰਹੇ ਹੈਗੇ। ਤੇ ਜਿਹੜੇ ਵਿਦਿਆਰਥੀ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਕੋਈ ਵੀ ਨੋਟੀਫਿਕੇਸ਼ਨ ਆਉਂਦਾ ਮੈਰੀਟੋਰੀਅਸ ਸੰਬੰਧੀ, ਐਮਐਨਐਸ ਸੰਬੰਧੀ ਤੇ ਨਾਲ ਨਾਲ ਤਿਆਰੀ ਸੰਬੰਧੀ, ਉਹ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹਿਲਾਂ ਆਵੇ। ਤੇ ਵੀਡੀਓ ਨੂੰ ਜੇਕਰ ਚੰਗਾ ਲੱਗਿਆ ਤਾਂ ਅੰਤ ਤੱਕ ਜ਼ਰੂਰ ਦੇਖਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਭੁੱਲਿਓ ਨਾ, ਕਿਉਂਕਿ ਬਹੁਤ ਜਿਹੜਾ ਆਪਾਂ ਇਹਦੇ ਵਿੱਚ ਸੂਖਮ ਪਰਤਾਂ ਦੇ ਵਿੱਚ ਗੱਲ ਕਰਾਂਗੇ। ਜਿਹੜਾ ਇਤਿਹਾਸ ਦਾ ਅੱਜ ਦਾ ਸਾਡਾ ਜਿਹੜਾ ਏਜੰਡਾ ਰਹੇਗਾ ਪ੍ਰਮੁੱਖ ਤੌਰ ਤੇ ਛੋਟੇ ਸਵਾਲਾਂ ਨੂੰ ਲੈ ਕੇ। ਤੇ ਅਸੀਂ ਆਓ ਫਿਰ ਪ੍ਰੀਖਿਆ ਦੀ ਤਿਆਰੀ ਕਿਵੇਂ ਕਰੀਏ, ਕਿਵੇਂ ਸਵਾਲ ਬਣਦੇ ਆ ਤੇ ਕਿਵੇਂ ਉਹਨਾਂ ਦੇ ਉੱਤਰ ਬਣਦੇ ਹੁੰਦੇ ਆ, ਪਹਿਲੇ ਸਵਾਲ ਤੋਂ ਜਾਣਦੇ ਆ। ਅੱਜ ਦਾ ਸਾਡਾ ਇਹ ਲੇਖ ਖਤਮ ਹੋ ਜਾਊਗਾ। ਪਹਿਲਾ ਜਿਹੜਾ ਹੈਗਾ ਆਪਣਾ ਪਾਠ, ਇਹਦੇ ਆਪਾਂ 72 ਸਵਾਲ ਬਣਾਏ ਨੇਗੇ। 50 ਸਵਾਲ ਪਹਿਲਾਂ ਹੱਲ ਕਰ ਚੁੱਕੇ ਹਾਂ, ਪੁਰਾਣੀਆਂ ਵੀਡੀਓ 'ਚ ਦੇਖ ਲਿਓ। ਤੇ ਜਿਹੜੀ ਇਹ ਵੀਡੀਓ ਦੇ ਜਿਹੜਾ ਹੈਗਾ ਸਾਰਾ ਵਿੱਚ ਲਿੰਕ ਦਿੱਤੇ ਹੋਏ ਨੇ, ਡਿਸਕ੍ਰਿਪਸ਼ਨ ਦੇ ਵਿੱਚ ਸਾਰੇ ਦਿੱਤੇ ਹੋਏ ਨੇ ਲਿੰਕ, ਉਹ ਤੁਸੀਂ ਦੇਖ ਸਕਦੇ ਹੋ। ਜਿੰਨੀਆਂ ਹੁਣ ਤੱਕ ਦੀਆਂ ਵੀਡੀਓ ਨੇਗੀਆਂ, ਉਹ ਸਾਰੀਆਂ ਨੂੰ ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ, ਉੱਥੇ ਸਾਰਾ ਹਾਜ਼ਰ ਦਿੱਤਾ ਹੋਇਆ। ਲਓ ਜੀ, ਅੱਜ ਦਾ ਪਹਿਲਾ ਸਵਾਲ ਹੈ, ਕਿਹੜੇ ਮੁਗਲ ਬਾਦਸ਼ਾਹ ਦੇ ਸਮੇਂ ਤੋਂ ਦੋ ਦਰਿਆਵਾਂ ਦੇ ਇਲਾਕੇ ਨੂੰ ਦੁਆਬਾ ਕਿਹਾ ਜਾਣ ਲੱਗਾ? ਬਹੁਤ ਮਹੱਤਵਪੂਰਨ ਸਵਾਲ ਆ ਜੀ। ਕਿਹੜੇ ਮੁਗਲ ਬਾਦਸ਼ਾਹ ਦੇ ਸਮੇਂ ਤੋਂ ਜਿਹੜਾ ਦੋ ਦਰਿਆਵਾਂ ਦੇ ਇਲਾਕਾ ਉਹਨੂੰ ਦੁਆਬਾ ਕਿਹਾ ਜਾਣ ਲੱਗਾ? ਊੜਾ ਹੈ ਅਕਬਰ ਤੋਂ, ਐੜਾ ਹੈ ਬਾਬਰ ਤੋਂ, ਈੜੀ ਹੈ ਜਹਾਂਗੀਰ ਤੋਂ ਤੇ ਸੱਸਾ ਹੈ ਹਿਮਾਯੂ ਤੋਂ। ਤਾਂ ਕਿਹੜੇ ਮੁਗਲ ਬਾਦਸ਼ਾਹ ਦੇ ਸਮੇਂ ਤੋਂ ਜਿਹੜਾ ਦੋ ਦਰਿਆਵਾਂ ਦੇ ਇਲਾਕੇ ਨੂੰ ਦੁਆਬਾ ਕਿਹਾ ਜਾਣ ਲੱਗਿਆ? ਤਾਂ ਗੈਸ ਕਰੋ ਕਿਹੜੇ ਤੋਂ ਕਿਹਾ ਜਾਣ ਲੱਗਿਆ? ਤਾਂ ਸਹੀ ਉੱਤਰ ਬਣਦਾ ਜੀ ਵਿਦਿਆਰਥੀਓ ਦਾ ਅਕਬਰ ਦੇ ਸਮੇਂ ਤੋਂ। ਅਕਬਰ ਮੁਗਲ ਬਾਦਸ਼ਾਹ ਦੇ ਸਮੇਂ ਤੋਂ ਦੋ ਦਰਿਆਵਾਂ ਦੇ ਇਲਾਕੇ ਨੂੰ ਦੁਆਬਾ ਕਿਹਾ ਜਾਣ ਲੱਗਿਆ ਜੀ। ਲੈ ਵੀ ਇਹ ਸਵਾਲ ਜੇ ਆ ਗਿਆ ਤਾਂ ਜਾਣ ਨਾ ਦਿਓ ਉਹਨੂੰ ਪੇਪਰ ਦੇ ਵਿੱਚੋਂ, ਠੀਕ ਹੈ? ਪਰ ਪਰਪੱਕ ਕਰਾਤਾ ਤੁਹਾਨੂੰ ਇਹ, ਮੇਰੇ ਖਿਆਲ 'ਚ ਹੁਣ ਨਹੀਂ ਭੁੱਲੋਗੇ। ਅੱਗੇ ਹੈ 52ਵਾਂ ਸਵਾਲ, ਦੁਆਬੇ ਦਾ ਨਾਮ ਉਸ ਦੇ ਦੋਹਾਂ ਦਰਿਆਵਾਂ ਦੇ ਨਾਵਾਂ ਦੇ ਅੱਖਰਾਂ ਤੋਂ ਪਿਆ। ਜਿਹੜਾ ਦੁਆਬੇ ਦਾ ਨਾਮ ਹੈ ਉਸ ਦੇ ਦੋਵਾਂ ਦਰਿਆਵਾਂ ਦੇ ਨਾਵਾਂ ਦੇ ਅੱਖਰਾਂ ਤੋਂ ਪਿਆ। ਕਿਹੜੀ ਚੀਜ਼ ਇਹਦੇ ਵਿੱਚ ਆਪਣੀ ਗੱਲ ਕਰਦੀ ਆ? ਕਹਿੰਦੇ ਦੋ ਦਰਿਆਵਾਂ ਦੇ ਨਾਵਾਂ ਦੇ ਪਹਿਲੇ ਅੱਖਰ ਦੇ ਮੇਲ ਨਾਲ, ਦੂਜਾ ਹੈਗਾ ਦੋ ਦਰਿਆਵਾਂ ਦੇ ਨਾਵਾਂ ਦੇ ਪਹਿਲੇ ਅੱਖਰ ਦੇ ਮੇਲ ਨਾਲ, ਮਾਫ ਕਰਨਾ, ਅਖੀਰਲੇ ਅੱਖਰ ਦੇ ਮੇਲ ਨਾਲ, ਦੋ ਦਰਿਆਵਾਂ ਦੇ ਨਾਵਾਂ ਦੇ ਵਿਚਕਾਰਲੇ ਅੱਖਰ ਦੇ ਮੇਲ ਨਾਲ, ਦੋ ਦਰਿਆਵਾਂ ਦੇ ਨਾਵਾਂ ਦੇ ਤੀਜੇ ਅੱਖਰ ਦੇ ਮੇਲ ਨਾਲ। ਤਾਂ ਜਿਹੜਾ ਦੁਆਬੇ ਦਾ ਨਾਮ ਪਿਆ, ਤਾਂ ਦੋ ਦਰਿਆਵਾਂ ਦੇ ਕਿਹੜੇ ਨਾਵਾਂ ਦੇ ਅੱਖਰਾਂ ਤੋਂ ਪਿਆ? ਤਾਂ ਸਹੀ ਇਹਨੂੰ ਗੈਸ ਕਰੋ, ਦੇਖੋ ਕਿਹੜਾ ਆਉਂਦਾ ਹੈਗਾ। ਇਹਦਾ ਸਹੀ ਉੱਤਰ ਬਣਦਾ ਜੀ 52 ਦਾ ਊੜਾ। ਉਹ ਬਣਦਾ ਬਈ ਦੋ ਦਰਿਆਵਾਂ ਦੇ ਨਾਵਾਂ ਦਾ ਜਿਹੜਾ ਪਹਿਲਾ ਅੱਖਰ ਆ, ਦੋ ਦਰਿਆਵਾਂ ਦੇ ਨਾਵਾਂ ਦਾ ਪਹਿਲਾ ਅੱਖਰ ਆ, ਤੇ ਉਹਦੇ ਜਿਹੜਾ ਮੇਲ ਨਾਲ ਬਣ ਜਾਂਦਾ, ਜਿਹੜਾ ਨਾਮ ਬਣ ਜਾਂਦਾ ਗਾ ਦੁਆਬੇ ਦਾ। ਜਿਵੇਂ ਮੰਨ ਲਓ ਆਪਣਾ ਚਨਾਬ ਹੈ, ਚਨਾਬ ਤੇ ਰਾਵੀ, ਇਹਨੂੰ ਕੀ ਬਣ ਗਿਆ ਜੀ ਜਿਹੜਾ ਵੱਖਰਾ ਵੱਖਰਾ। ਸਤਲੁਜ ਤੇ ਬਿਆਸ ਆ, ਪਹਿਲਾ ਪਹਿਲਾ ਅੱਖਰ ਜਦੋਂ ਆਪਾਂ ਲਵਾਂਗੇ, ਇਹ ਅੱਗੇ ਆਪਾਂ ਕਰਦੇ ਹਾਂ ਸਾਰਾ ਦਰਿਆਵਾਂ ਦੇ ਨਾਂ ਤੋਂ, ਤੁਹਾਨੂੰ ਪਤਾ ਲੱਗ ਜੂ ਇਹ ਕੀ ਗੱਲਬਾਤ ਹੈ। ਦੋ ਦਰਿਆਵਾਂ ਦੇ ਨਾਮਾਂ ਦੇ ਪਹਿਲੇ ਅੱਖਰ ਦੇ ਮੇਲ ਨਾਲ ਦੁਆਬੇ ਦਾ ਨਾਮ ਬਣਦਾ ਗਾ। ਤਾਂ ਅਗਲਾ ਸਵਾਲ ਹੈ ਜੀ, ਪੰਜਾਬ ਵਿੱਚ ਕਿੰਨੇ ਦੁਆਬੇ ਨੇ? 6 ਨੇ, ਐੜਾ 7 ਨੇ, ਈੜੀ 5 ਨੇ ਤੇ ਸੱਸਾ 4 ਨੇ। ਕਿੰਨੇ ਦੁਆਬੇ ਜੀ ਪੰਜਾਬ ਦੇ ਵਿੱਚ? ਤਾਂ 53 ਦਾ ਉੱਤਰ ਜਾਂਦਾ ਜੀ ਈੜੀ, ਪੰਜਾਬ ਦੇ ਵਿੱਚ 5 ਦੁਆਬੇ ਆ ਬਈ, ਪੰਜਾਬ ਦੇ ਵਿੱਚ ਦੁਆਬੇ ਨੇ 5। ਅੱਗੇ ਹੈ, ਦਰਿਆ ਸਿੰਧ ਅਤੇ ਦਰਿਆ ਜਿਹਲਮ ਦੇ ਵਿਚਕਾਰਲੇ ਇਲਾਕੇ ਨੂੰ ਕਿਹਾ ਜਾਂਦਾ ਹੈ। ਦਰਿਆ ਸਿੰਧ ਅਤੇ ਦਰਿਆ ਜਿਹਲਮ ਦੇ ਵਿਚਕਾਰਲਾ ਜਿਹੜਾ ਇਲਾਕਾ, ਉਹਨੂੰ ਕੀ ਕਹਿੰਦੇ ਜੀ? ਊੜਾ ਹੈ ਦੁਆਬਾ ਰਚਨਾ, ਐੜਾ ਹੈ ਦੁਆਬਾ ਬਾਰੀ, ਈੜੀ ਹੈ ਦੁਆਬਾ ਚੱਜ ਤੇ ਸੱਸਾ ਹੈ ਦੁਆਬਾ ਸਿੰਧ ਸਾਗਰ। ਤੇ ਦਰਿਆ ਸਿੰਧ ਅਤੇ ਦਰਿਆ ਜਿਹਲਮ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਜੀ? ਤਾਂ 54 ਦਾ ਉੱਤਰ ਬਣ ਜਾਂਦਾ ਆਪਣੇ ਕੋਲੇ ਸੱਸਾ, ਉਹ ਬਣਦਾ ਬਈ ਦੁਆਬਾ ਸਿੰਧ ਸਾਗਰ, ਦੁਆਬਾ ਸਿੰਧ ਸਾਗਰ। ਦਰਿਆ ਸਿੰਧ ਤੇ ਦਰਿਆ ਜਿਹਲਮ ਦੇ ਵਿਚਕਾਰ ਦਾ ਜਿਹੜਾ ਇਲਾਕਾ ਗਾ, ਉਹਨੂੰ ਬੋਲਿਆ ਜਾਂਦਾ ਬਈ ਦੁਆਬਾ ਸਿੰਧ ਸਾਗਰ, ਦੁਆਬਾ ਸਿੰਧ ਸਾਗਰ। ਸਿੰਧ ਅਤੇ ਦਰਿਆ ਜਿਹਲਮ ਦੇ ਵਿਚਕਾਰ ਜਿਹੜਾ ਇਲਾਕਾ, ਉਹ ਬਣਦਾ ਦੁਆਬਾ ਸਿੰਧ ਸਾਗਰ। ਅਗਲੇ ਸਵਾਲ ਵੱਲ ਚੱਲਦੇ ਹਾਂ ਜੀ। ਅਗਲਾ ਸਵਾਲ ਹੈ 55। ਕੀ ਕਹਿ ਰਿਹਾ ਹੈਗਾ ਅਗਲਾ 55 ਸਵਾਲ ਆਪਣਾ? ਇਸ ਨੂੰ ਥੋੜਾ ਜਿਹਾ ਆਧਾਰ ਬਣਾਉਣੇ ਆ 55 ਸਵਾਲ ਨੂੰ। ਤਾਂ ਕੀ ਕਹਿੰਦਾ ਹੈਗਾ 55 ਸਵਾਲ ਇਹਦੇ ਵਿੱਚੋਂ ਆਪਾਂ ਨੂੰ? ਇੱਕ ਮਿੰਟ, ਸੈੱਟ ਕਰ ਲਈ ਥੋੜਾ ਸੀਟ ਨੂੰ। ਚਲੋ ਜੀ, ਹੁਣ ਸੈੱਟ ਹੋ ਗਈ। ਥੋੜਾ ਦੂਜੀ ਸੀਟ ਦਾ ਭੁਲੇਖਾ ਪੈਂਦਾ ਹੈਗਾ। ਅੱਗੇ ਹੈ 54 ਦਾ, ਪੰਜਾਬ ਵਿੱਚ ਕਿੰਨੇ ਇਹ ਹੋ ਗਏ ਸੀ? ਦਰਿਆ ਸਿੰਧ ਦਰਿਆ ਜਿਹਲਮ ਦੇ ਵਿਚਕਾਰ ਇਲਾਕੇ ਨੂੰ ਦੁਆਬਾ ਕਹਿੰਦੇ ਆ ਵੀ ਸਿੰਧ ਸਾਗਰ। ਅੱਗੇ ਚੱਲਦੇ ਹਾਂ ਜੀ। 55 ਸਵਾਲ ਕੀ ਕਹਿੰਦਾ ਜੀ? ਦਰਿਆ ਚਨਾਬ ਅਤੇ ਦਰਿਆ ਜਿਹਲਮ ਦੇ ਵਿਚਕਾਰਲੇ ਇਲਾਕੇ ਦਾ ਨਾਮ ਕੀ ਹੈ ਜੀ? ਦਰਿਆ ਚਨਾਬ ਅਤੇ ਦਰਿਆ ਜਿਹਲਮ ਦੇ ਵਿਚਕਾਰਲੇ ਇਲਾਕੇ ਦਾ ਨਾਮ ਕੀ ਹੈ? ਦੁਆਬਾ ਚੱਜ, ਦੁਆਬਾ ਰਚਨਾ, ਦੁਆਬਾ ਬਾਰੀ ਤੇ ਦੁਆਬਾ ਸਿੰਧ ਸਾਗਰ। ਤਾਂ 55 ਦਾ ਉੱਤਰ ਕੀ ਬਣ ਜਾਂਦਾ ਜੀ? 55 ਦਾ ਉੱਤਰ ਬਣ ਜਾਂਦਾ ਊੜਾ। 55 ਦਾ ਉੱਤਰ ਬਣ ਗਿਆ ਊੜਾ। ਦਰਿਆ ਚਨਾਬ ਅਤੇ ਦਰਿਆ ਜਿਹਲਮ ਦਾ ਇਲਾਕਾ, ਦਰਿਆ ਚਨਾਬ ਅਤੇ ਦਰਿਆ ਜਿਹਲਮ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਹਿੰਦੇ ਹੈਗੇ? ਉਹਦਾ ਨਾਮ ਬਣ ਜਾਂਦਾ ਦੁਆਬਾ ਚੱਜ। ਦੇਖੋ, ਇਹਦਾ ਚੱਚਾ ਲੈ ਲਿਆ ਪਹਿਲਾਂ, ਦੁਆਬਾ ਤੇ ਇਹਦਾ ਲੈ ਲਿਆ ਜੱਜਾ। ਆਪਾਂ ਕਿਹਾ ਸੀ ਨਾ ਵੀ ਦੋ ਦਰਿਆਵਾਂ ਦੇ ਨਾਵਾਂ ਦੇ ਪਹਿਲੇ ਅੱਖਰ ਦੇ ਮੇਲ ਨਾਲ ਦੁਆਬਾ ਬਣਦਾ, ਇਸ ਕਰਕੇ ਕੀ ਦੁਆਬਾ ਬਣ ਗਿਆ। ਦਰਿਆ ਦੁਆਬਾ ਚੱਜ, ਚੱਚਾ ਜਾਣੀ ਕਿ ਚਨਾਬ, ਜਿਹਲਮ, ਜੱਜਾ ਇੱਥੇ ਆ ਗਿਆ। ਅੱਗੇ ਆ ਜਾਓ ਜੀ, ਦਰਿਆ 56ਵਾਂ ਸਵਾਲ, ਦਰਿਆ ਰਾਵੀ ਅਤੇ ਦਰਿਆ ਚਨਾਬ ਦੇ ਵਿਚਕਾਰਲੇ ਇਲਾਕੇ ਦਾ ਨਾਮ ਕੀ ਹੈ ਜੀ? ਦਰਿਆ ਰਾਵੀ ਅਤੇ ਦਰਿਆ ਚਨਾਬ ਦਾ ਵਿਚਕਾਰਲਾ ਇਲਾਕਾ ਕਿਹੜਾ ਹੈਗਾ? ਦੁਆਬਾ ਬਾਰੀ, ਦੁਆਬਾ ਚੱਜ, ਦੁਆਬਾ ਰਚਨਾ ਤੇ ਦੁਆਬਾ ਸਿੰਧ ਸਾਗਰ। ਤਾਂ ਕਿਹੜਾ ਬਣਦਾ ਜੀ 56 ਦਾ? ਤਾਂ 56 ਦਾ ਬਣਦਾ ਜੀ ਈੜੀ ਉੱਤਰ, ਦੁਆਬਾ ਰਚਨਾ ਬਣਦਾ ਜੀ। ਦਰਿਆ ਰਾਵੀ ਤੇ ਦਰਿਆ ਚਨਾਬ ਦਾ ਜਿਹੜਾ ਵਿਚਕਾਰਲਾ ਇਲਾਕਾ, ਰਾਵੀ ਅਤੇ ਦਰਿਆ ਚਨਾਬ ਦਾ ਵਿਚਕਾਰਲਾ ਇਲਾਕਾ ਬਣਦਾ ਦੁਆਬਾ ਰਚਨਾ। ਦੁਆਬਾ ਰਚਨਾ, ਰਾਵੀ ਰਾਰਾ ਲੈ ਲਿਆ ਤੇ ਚੱਚਾ ਲੈ ਲਿਆ, ਦੇਖੋ ਹਨਾ, ਰਚਨਾ ਬਣ ਗਿਆ ਨਾ, ਦੁਆਬਾ ਰਚਨਾ ਬਣ ਗਿਆ। ਪਹਿਲਾ ਅੱਖਰ ਲਿਆ ਦੋਵਾਂ ਦਰਿਆਵਾਂ ਦਾ। ਅੱਗੇ ਹੈ ਦਰਿਆ ਬਿਆਸ ਅਤੇ ਦਰਿਆ ਰਾਵੀ ਵਿਚਕਾਰ ਸਥਿਤ ਹੈ। ਦਰਿਆ ਬਿਆਸ ਅਤੇ ਦਰਿਆ ਰਾਵੀ ਵਿਚਕਾਰ ਸਥਿਤ ਹੈ। ਦੁਆਬਾ ਚੱਜ, ਦੁਆਬਾ ਬਾਰੀ, ਦੁਆਬਾ ਰਚਨਾ, ਦੁਆਬਾ ਚੱਜ, ਦੋ ਵਾਰ ਲਿਖਿਆ ਗਿਆ, ਚਲੋ ਕੋਈ ਗੱਲ ਨਹੀਂ। ਤਾਂ 57ਵੇਂ ਦਾ ਸਹੀ ਉੱਤਰ ਕੀ ਬਣ ਜਾਂਦਾ ਜੀ? 57ਵੇਂ ਦਾ ਆਪਣੇ ਕੋਲੇ ਸਹੀ ਉੱਤਰ ਬਣਦਾ ਐੜਾ, ਐੜਾ ਬਣਦਾ ਜੀ। ਦਰਿਆ ਬਿਆਸ ਤੇ ਦਰਿਆ ਰਾਵੀ ਵਿਚਕਾਰ ਸਥਿਤ ਕੀ ਹੈਗਾ? ਦੁਆਬਾ ਬਾਰੀ। ਬਿਆਸ ਤੇ ਰਾਵੀ ਵਿਚਕਾਰ ਕਿਹੜਾ ਸਥਿਤ ਹੈ ਜੀ? ਦੁਆਬਾ ਬਾਰੀ। ਦੇਖੋ ਬੱਬਾ ਲੈ ਲਿਆ ਇਹਦਾ ਪਹਿਲਾਂ, ਇਹਦਾ ਕੀ ਲੈ ਲਿਆ? ਰਾਰਾ, ਰਾਰਾ ਲੈ ਲਿਆ। ਇਹ ਭਾਈ ਸੌਖੇ ਅੱਖਰ ਨੇ, ਕਹੋ ਤੁਸੀਂ ਇਹ ਇੰਨੇ ਯਾਦ ਕਿਵੇਂ ਰੱਖਾਂਗੇ? ਬਸ ਪਹਿਲਾ ਪਹਿਲਾ ਅੱਖਰ ਯਾਦ ਰੱਖੋ, ਜਿਹੜਾ ਫਾਰਮੂਲਾ ਇਹੀ ਯਾਦ ਰੱਖਣਾ, ਗਣਿਤ ਵਾਂਗੂ ਪਹਿਲਾ ਪਹਿਲਾ ਅੱਖਰ ਯਾਦ ਰੱਖਣਾ। ਬੱਬਾ ਬਿਆਸ ਤੇ ਰਾਰਾ ਰਾਵੀ, ਕੀ ਬਣ ਗਿਆ? ਬਾਰੀ ਬਣ ਗਿਆ। ਅੱਗੇ ਹੈ ਦਰਿਆ ਸਤਲੁਜ ਅਤੇ ਬਿਆਸ ਦੇ ਵਿਚਕਾਰਲੇ ਇਲਾਕੇ ਨੂੰ ਕਹਿੰਦੇ ਜੀ। ਦਰਿਆ ਸਤਲੁਜ ਤੇ ਦਰਿਆ ਬਿਆਸ ਦਾ ਜਿਹੜਾ ਵਿਚਕਾਰਲਾ ਇਲਾਕਾ ਨੂੰ ਕੀ ਕਹਿੰਦੇ ਆ? ਦੁਆਬਾ ਬਾਰੀ, ਦੁਆਬਾ ਚੱਜ, ਦੁਆਬਾ ਚੱਜ ਤੇ ਦੁਆਬਾ ਬਿਸਤ ਜਲੰਧਰ। ਤਾਂ ਕੀ ਕਹਿੰਦੇ ਆ ਜੀ 58ਵਾਂ ਦਾ? 58ਵੇਂ ਦਾ ਸਹੀ ਉੱਤਰ ਕੀ ਬਣ ਗਿਆ? ਸੱਸਾ ਬਣ ਗਿਆ ਜੀ। ਦਰਿਆ ਸਤਲੁਜ ਤੇ ਬਿਆਸ ਦਾ ਜਿਹੜਾ ਵਿਚਕਾਰਲਾ ਇਲਾਕਾ, ਉਹਨੂੰ ਬੋਲਦੇ ਆ ਵੀ ਦੁਆਬਾ ਬਿਸਤ ਜਲੰਧਰ। ਦਰਿਆ ਸਤਲੁਜ ਤੇ ਬਿਆਸ ਦਾ ਵਿਚਕਾਰਲਾ ਇਲਾਕਾ, ਸਤਲੁਜ ਤੇ ਬਿਆਸ, ਸਤਲੁਜ ਤੇ ਬਿਆਸ ਦਾ ਵਿਚਕਾਰਲਾ ਇਲਾਕਾ ਕੀ ਬਣ ਗਿਆ? ਦੁਆਬਾ ਬਿਸਤ, ਦੁਆਬਾ ਬਿਸਤ ਜਲੰਧਰ ਬਣ ਗਿਆ ਦਰਿਆ ਸਤਲੁਜ ਤੇ ਬਿਆਸ ਦਾ ਜਿਹੜਾ ਵਿਚਕਾਰਲਾ ਇਲਾਕਾ। ਇਸ ਕਰਕੇ 58ਵੇਂ ਦਾ ਉੱਤਰ ਸੀ ਇਹ ਸੱਸਾ ਬਣ ਗਿਆ। ਆਓ ਜਿਹੜਾ ਅਗਲੀ ਸੀਟ ਨੂੰ ਆਪਾਂ ਆਧਾਰ ਬਣਾਈਏ, ਅਗਲੀ ਸੀਟ ਦੇ ਵੱਲ ਜਿਹੜਾ ਚੱਲੀਏ। ਤਾਂ ਅੱਗੇ ਸਵਾਲ ਕੀ ਹੈ, ਆਓ ਫਿਰ ਦੇਖੀਏ। ਤਾਂ ਅੱਗੇ ਸਵਾਲ ਹੈ ਜਿਹੜਾ ਬਣਦਾਗਾ ਉਹ ਹੈ ਆਪਣਾ 58ਵਾਂ। ਸੀਟ ਸੈੱਟ ਕਰ ਲਈਏ ਆਪਣਾ ਦੇਸੀ ਤਰੀਕਾ। ਚਲੋ, ਸਵਾਲ ਬਹੁਤ ਮਿਹਨਤ ਨਾਲ ਬਣਦੇ ਆ, ਕੰਮ ਤੁਹਾਨੂੰ ਦੇਸੀ ਜਿਹਾ ਲੱਗਦਾ ਹੋਊਗਾ। ਅੱਗੇ ਐ ਨਹੀਂ ਹੈਗਾ ਆਪਾਂ ਇੱਧਰ ਉੱਧਰੋਂ ਚੱਕ ਲਿਆ, ਉਹਦੀ ਮਿਹਨਤ ਨਾਲ ਬਣਾਇਆ ਪੂਰੇ ਐਨ ਵੀ ਤੁਹਾਡਾ ਇੱਕ ਸਵਾਲ ਨਾ ਬਾਹਰ ਜਾਵੇ। ਅੱਗੇ ਹੈਗਾ ਕਿਹੜਾ ਦੁਆਬਾ ਪੰਜਾਬ ਦੇ ਮੱਧ ਵਿੱਚ ਹੋਣ ਕਰਕੇ ਇਸ ਨੂੰ ਮਾਝਾ ਵੀ ਕਹਿੰਦੇ ਨੇ ਅਤੇ ਇੱਥੋਂ ਦੇ ਲੋਕਾਂ ਨੂੰ ਮਝੈਲ ਕਹਿੰਦੇ ਆ?
ਇੱਥੋਂ ਦੇ ਲੋਕਾਂ ਨੂੰ ਕੀ ਬੋਲਦੇ ਜੀ? ਮਝੈਲ ਬੋਲਦੇ ਆ। ਕਿਹੜਾ ਦੁਆਬਾ ਪੰਜਾਬ ਦੇ ਮੱਧ ਵਿੱਚ, ਮੱਧ ਮੀਨਜ਼ ਅੱਧ, ਮੱਧ ਵਿੱਚ ਹੋਣ ਕਰਕੇ ਇਹਨੂੰ ਕੀ ਬੋਲਦੇ ਜੀ? ਜਿਹੜਾ ਬੋਲਦੇ ਆਪਣਾ ਮਾਝਾ। ਮੱਧ ਵਿੱਚ ਹੋਣ ਕਰਕੇ ਕੀ ਬੋਲਦੇ ਆ? ਮਾਝਾ ਬੋਲਦੇ ਆ। ਤੇ ਇੱਥੋਂ ਦੇ ਲੋਕਾਂ ਨੂੰ ਕਹਿੰਦੇ ਆ ਮਝੈਲ। ਕਿਹੜਾ ਦੁਆਬਾ ਜੀ ਉਹ? ਦੁਆਬਾ ਬਿਸਤ ਜਲੰਧਰ, ਦੁਆਬਾ ਝੱਜ, ਦੁਆਬਾ ਰਚਨਾ ਤੇ ਦੁਆਬਾ ਬਾਰੀ। ਤਾਂ 59 ਦਾ ਜਿਹੜਾ ਉੱਤਰ ਕੀ ਬਣ ਗਿਆ ਜੀ? 59 ਦਾ ਬਣਦਾ ਬਈ ਉੱਤਰ ਜਿਹੜਾ ਬਣ ਗਿਆ ਆਪਣਾ ਸੱਸਾ, ਦੁਆਬਾ ਬਾਰੀ ਹੈ ਜੀ ਉਹ। ਦੁਆਬਾ ਜਿਹੜਾ ਪੰਜਾਬ ਦੇ ਮੱਧ ਵਿੱਚ ਹੋਣ ਕਰਕੇ ਇਸ ਨੂੰ ਮਾਝਾ ਵੀ ਕਹਿੰਦੇ ਆ ਤੇ ਇੱਥੋਂ ਦੇ ਲੋਕਾਂ ਨੂੰ ਮਝੈਲ ਕਹਿੰਦੇ ਆ। ਕਿੱਥੋਂ ਦੇ ਲੋਕਾਂ ਨੂੰ ਕਹਿੰਦੇ ਆ? ਦੁਆਬਾ ਬਾਰੀ ਦੇ ਲੋਕਾਂ ਨੂੰ ਮਝੈਲ ਕਹਿੰਦੇ ਆ ਤੇ ਇਹਨੂੰ ਇਲਾਕੇ ਨੂੰ ਬੋਲਦੇ ਆ ਮਾਝਾ, ਕਿਉਂਕਿ ਮੱਧ ਵਿੱਚ ਆ ਇਹ, ਅੱਧ ਦੇ ਵਿੱਚ ਆ। ਬਹੁਤ ਮਹੱਤਵਪੂਰਨ ਸਵਾਲ ਆ ਇਹ, ਚੰਗੀ ਤਰ੍ਹਾਂ ਤਿਆਰ ਕਰਿਓ ਇਹਨੂੰ, ਦੁਆਬਾ ਬਾਰੀ ਭੁੱਲ ਨਾ ਜਾਇਓ। ਅੱਗੇ 60ਵਾਂ ਸਵਾਲ, ਕਈ ਵਾਰੀ ਸਵਾਲ ਪੁੱਛ ਲੈਂਦੇ ਕਿਹੜੇ ਇਲਾਕੇ ਦੇ ਲੋਕਾਂ ਨੂੰ ਮਝੈਲ ਕਹਿੰਦੇ ਆ, ਦੁਆਬਾ ਬਾਰੀ ਨੂੰ ਕਹਿੰਦੇ ਆ, ਵੀ ਕਿਹੜੇ ਦੁਆਬੇ ਦੇ ਲੋਕਾਂ ਨੂੰ, ਐ ਪੁੱਛਿਆ ਜਾਂਦਾ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਕਿਸ ਦੁਆਬੇ 'ਚ ਪੈਂਦੇ ਜੀ? ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਕਿਸ ਦੁਆਬੇ 'ਚ ਪੈਂਦੇ? ਦੁਆਬਾ ਰਚਨਾ, ਦੁਆਬਾ ਵਿਸਤ ਜਲੰਧਰ, ਦੁਆਬਾ ਬਾਰੀ ਤੇ ਦੁਆਬਾ ਚੱਜ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਐ ਇਲਾਕੇ ਪੁੱਛ ਲੈਂਦੇ ਕਈ ਵਾਰੀ ਵੀ ਕਿਹੜੇ ਦੁਆਬੇ 'ਚ ਪੈਂਦੇ ਆ। ਤਾਂ ਇਹ ਕਿਹੜੇ 'ਚ ਪੈਂਦੇ ਆ ਜੀ? 60 ਦਾ ਉੱਤਰ ਕੀ ਆ ਗਿਆ? 60 ਦਾ ਉੱਤਰ ਬਣਦਾ ਐੜਾ, ਦੁਆਬਾ ਬਿਸਤ ਜਲੰਧਰ ਦੇ ਵਿੱਚ ਪੈਂਦੇ ਆ ਬਈ ਇਹ ਦੁਆਬਾ ਬਿਸਤ ਜਲੰਧਰ 'ਚ ਪੈਂਦੇ ਆ ਇਹ। ਅੱਗੇ ਹੈ ਲਾਹੌਰ ਅਤੇ ਅੰਮ੍ਰਿਤਸਰ ਕਿਸ ਦੁਆਬੇ ਵਿੱਚ ਪੈਂਦੇ ਨੇ? ਲਾਹੌਰ ਅਤੇ ਅੰਮ੍ਰਿਤਸਰ, ਲਾਹੌਰ ਅਤੇ ਅੰਮ੍ਰਿਤਸਰ ਕਿਸ ਦੁਆਬੇ 'ਚ ਪੈਂਦੇ ਆ? ਦੁਆਬਾ ਚੱਜ, ਦੁਆਬਾ ਬਿਸਤ ਜਲੰਧਰ, ਦੁਆਬਾ ਬਾਰੀ ਤੇ ਦੁਆਬਾ ਰਚਨਾ। ਤਾਂ ਕਿਹੜੇ 'ਚ ਪੈਂਦੇ ਆ ਜੀ? ਲਾਹੌਰ ਅਤੇ ਅੰਮ੍ਰਿਤਸਰ ਜਿਹੜਾ 61ਵਾਂ ਸਵਾਲ ਹੈ, 61 ਦਾ ਬਣ ਗਿਆ ਜੀ ਜਿਹੜਾ ਈੜੀ ਬਣ ਗਿਆ, ਦੁਆਬਾ ਬਾਰੀ ਦੇ ਵਿੱਚ ਪੈਂਦੇ ਆ, ਯਾਨੀ ਕਿ ਮਾਝੇ ਦੇ ਵਿੱਚ ਪੈਂਦੇ ਆ ਇਹ। ਲਾਹੌਰ ਅਤੇ ਅੰਮ੍ਰਿਤਸਰ ਦੁਆਬਾ ਬਾਰੀ ਦੇ ਵਿੱਚ ਆਪਾਂ ਪੜ੍ਹ ਕੇ ਗਏ ਸੀ ਨਾ, ਦੁਆਬਾ ਬਾਰੀ ਕਿਹੜਾ? ਮਾਝੇ ਵਾਲਾ ਇਲਾਕਾ, ਇੱਥੋਂ ਦੇ ਲੋਕਾਂ ਨੂੰ ਮਝੈਲ ਕਹਿੰਦੇ ਆ। ਇਲਾਕੇ ਕਿਹੜੇ ਪੈ ਗਏ ਇਹਦੇ ਵਿੱਚ? ਲਾਹੌਰ ਤੇ ਅੰਮ੍ਰਿਤਸਰ। ਅਗਲਾ ਸਵਾਲ ਤੁਹਾਡੀ ਨਜ਼ਰ ਹੈ, ਸਿਆਲਕੋਟ, ਗੁਜਰਾਂਵਾਲਾ, ਸੇਖੂਪੁਰਾ ਕਿਸ ਦੁਆਬੇ ਵਿੱਚ ਪੈਂਦੇ ਆ? ਸਿਆਲਕੋਟ, ਗੁਜਰਾਂਵਾਲਾ, ਸੇਖੂਪੁਰਾ ਕਿਸ ਦੁਆਬੇ ਵਿੱਚ ਪੈਂਦੇ ਆ? ਦੁਆਬਾ ਰਚਨਾ ਵਿੱਚ, ਦੁਆਬਾ ਚੱਜ ਵਿੱਚ, ਦੁਆਬਾ ਬਾਰੀ ਵਿੱਚ ਤੇ ਦੁਆਬਾ ਬਿਸਤ ਜਲੰਧਰ ਦੇ ਵਿੱਚ। ਸਿਆਲਕੋਟ, ਗੁਜਰਾਂਵਾਲਾ, ਸੇਖੂਪੁਰਾ ਇਹ ਪੈਂਦਾ ਜੀ ਦੁਆਬਾ ਰਚਨਾ ਦੇ ਵਿੱਚ ਪੈਂਦੇ ਆ। ਦੁਆਬਾ ਰਚਨਾ ਦੇ ਵਿੱਚ ਪੈਂਦੇ ਆ ਸਿਆਲਕੋਟ, ਗੁਜਰਾਂਵਾਲਾ ਤੇ ਸੇਖੂਪੁਰਾ। ਅੱਗੇ ਹੈ ਅਗਲਾ ਸਵਾਲ, ਦਰਿਆ ਸਤਲੁਜ ਤੇ ਦਰਿਆ ਘੱਗਰ ਦੇ ਵਿਚਕਾਰ ਦਾ ਇਲਾਕੇ ਦਾ ਨਾਮ ਕੀ ਹੈ ਜੀ? ਦਰਿਆ ਸਤਲੁਜ ਤੇ ਦਰਿਆ ਘੱਗਰ ਦੇ ਵਿਚਕਾਰ ਦਾ ਜਿਹੜਾ ਇਲਾਕਾ ਨੂੰ ਕੀ ਬੋਲਦੇ ਆ ਜੀ? 63 ਦਾ ਬਣ ਗਿਆ ਜਿਹੜਾ ਈੜੀ ਬਣਦਾ ਜੀ। ਪਹਿਲਾਂ ਸੀ ਆਪਸ਼ਨ ਸੀ ਮਾਝਾ, ਫਿਰ ਦੁਆਬਾ, ਫਿਰ ਮਾਲਵਾ, ਫਿਰ ਪੁਆਧ। ਦਰਿਆ ਸਤਲੁਜ ਤੇ ਦਰਿਆ ਜਿਹੜਾ ਘੱਗਰ ਦਾ ਵਿਚਕਾਰ ਦਾ ਇਲਾਕਾ ਬਈ ਉਹ ਬਣ ਜਾਂਦਾ ਮਾਲਵਾ। ਸਾਡਾ ਇਹ ਦੇਸ਼ ਮਾਲਵਾ, ਦੱਸ ਦੇਈਂ ਨਵਿਆਂ ਨੂੰ, ਇਸ ਕਰਕੇ ਮਾਲਵਾ ਬਣਦਾ ਬਈ, ਇਹਨੂੰ ਮਾਲਵਾ ਕਹਿੰਦੇ ਆ। ਸਤਲੁਜ ਤੇ ਦਰਿਆ ਘੱਗਰ ਦੇ ਵਿਚਕਾਰਲਾ ਇਲਾਕਾ। ਦਰਿਆ ਘੱਗਰ ਤਾਂ ਜਾਣਦੇ ਹੋ, ਪਿੱਛੋਂ ਜਿਹੜਾ ਉੱਥੋਂ ਦਾ ਆਪਣਾ ਸੁਖਨਾ ਝੀਲ ਕੰਨੀਓ ਤੇ ਆ ਪਟਿਆਲੇ ਕੋਲੋਂ ਵਹਿੰਦਾ ਹੋਇਆ ਜਿਹੜਾ ਇੱਧਰ ਮਾਨਸਾ ਸਾਈਡ ਆ ਜਾਂਦਾ ਸਰਦੂਲਗੜ੍ਹ, ਹਨਾ। ਇਹਨੂੰ ਬੋਲਦੇ ਘੱਗਰ, ਹਰਿਆਣਾ 'ਚ ਜਾਂਦਾ, ਫਿਰ ਅੱਗੇ ਰਾਜਸਥਾਨ 'ਚ ਵਗ ਜਾਂਦਾ। ਪਿੱਛੇ ਜੇ ਪਾਣੀ ਤਾਂ ਆਇਆ ਸੀ ਇਸ ਘੱਗਰ 'ਚ, ਇਹ ਮੀਂਹ ਦਾ ਪਾਣੀ ਆਉਂਦਾ ਇਹਦੇ ਵਿੱਚ ਜ਼ਿਆਦਾ। ਅੱਗੇ ਹੈ ਪਟਿਆਲਾ, ਰੋਪੜ, ਸਰਹੰਦ, ਲੁਧਿਆਣਾ, ਫਿਰੋਜ਼ਪੁਰ, ਅੰਬਾਲਾ, ਬਠਿੰਡਾ ਆਦਿ ਪ੍ਰਸਿੱਧ ਨਗਰ ਨੇ। ਇੱਥੋਂ ਦੇ ਇਲਾਕੇ ਦੇ ਨਿਵਾਸੀਆਂ ਨੂੰ ਕਿਹਾ ਜਾਂਦਾ ਜੀ। ਪਟਿਆਲਾ, ਰੋਪੜ, ਸਰਹੰਦ, ਲੁਧਿਆਣਾ, ਫਿਰੋਜ਼ਪੁਰ, ਅੰਬਾਲਾ, ਬਠਿੰਡਾ ਪ੍ਰਸਿੱਧ ਨਗਰ ਆ ਸਾਰੇ। ਇੱਥੋਂ ਦੇ ਇਲਾਕੇ ਦੇ ਨਿਵਾਸੀਆਂ ਨੂੰ ਕਿਹਾ ਜਾਂਦਾ ਮਾਝਾ ਮਝੈਲ, ਮਾਲਵਾ ਮਲਵਈ, ਬਾਂਗਰ ਬਾਂਗਰੂ, ਪੁਆਧ ਤੇ ਪੁਆਧੀ। ਇਹ ਸਵਾਲ ਤਾਂ ਮੇਰੇ ਖਿਆਲ ਸਾਰਿਆਂ ਨੂੰ ਆਉਂਦੀ ਹੋਣਾਗਾ। ਤਾਂ 64 ਦਾ ਬਣ ਗਿਆ ਜੀ ਇੱਥੇ ਆਪਣੇ ਕੋਲ ਸਵਾਲ ਬਣਦਾਗਾ ਐੜਾ, ਮਾਲਵਾ ਬੋਲਿਆ ਜਾਂਦਾਗਾ। ਇਹ ਸਾਰੇ ਜਿਹੜੇ ਹੈਗੇ ਨੇ ਰੋਪੜ, ਸਰਹੰਦ, ਫਿਰੋਜ਼ਪੁਰ, ਪਟਿਆਲਾ, ਬਠਿੰਡਾ, ਇਹ ਮਾਲਵੇ ਦੇ ਪ੍ਰਸਿੱਧ ਨਗਰ ਨੇ। ਇੱਥੋਂ ਦੇ ਇਲਾਕਾ ਦੇ ਨਿਵਾਸੀਆਂ ਨੂੰ ਬੋਲਿਆ ਜਾਂਦਾ ਮਲਵਈ, ਮਲਵਈ ਕਹਿੰਦੇ ਆ। ਮਾਲਵੇ ਦੇ ਜੱਟ ਯਾਰ ਪਾਉਣ ਬੋਲੀਆਂ। ਅੱਗੇ ਹੈ 65ਵਾਂ ਸਵਾਲ ਜੀ, ਦਰਿਆ ਘੱਗਰ ਅਤੇ ਦਰਿਆ ਜਮਨਾ ਦੇ ਵਿਚਕਾਰ ਦੇ ਇਲਾਕੇ ਨੂੰ ਕਿਹਾ ਜਾਂਦਾ ਜੀ। ਦਰਿਆ ਘੱਗਰ ਤੇ ਦਰਿਆ ਜਮਨਾ ਦੇ ਵਿਚਕਾਰ ਦਾ ਜਿਹੜਾ ਇਲਾਕਾ ਗਾ, ਉਹਨੂੰ ਕੀ ਬੋਲਦੇ ਆ? ਮਾਲਵਾ, ਮਾਝਾ, ਬਾਂਗਰ, ਪੋਠੋਹਾਰ। ਤਾਂ 65 ਦਾ ਕੀ ਬਣਦਾ ਜੀ? 65 ਦਾ ਜਿਹੜਾ ਸਹੀ ਉੱਤਰ ਬਣਦਾ ਜੀ, ਉਹ ਬਣਦਾ ਬਾਂਗਰ। ਜਿਹੜਾ ਦਰਿਆ ਘੱਗਰ ਤੇ ਦਰਿਆ ਜਮਨਾ ਦੇ ਵਿਚਕਾਰ ਦਾ ਇਲਾਕਾ ਬਣ ਗਿਆ, ਉਹਨੂੰ ਬੋਲਦੇ ਆ ਭਾਈ ਬਾਂਗਰ, ਕਹਿ ਦਿੰਦੇ ਆ ਉਹਨੂੰ ਬਾਂਗਰ, ਕਿਉਂਕਿ ਲੋਕ ਇੱਥੋਂ ਦੇ ਬਾਂਗਰੂ ਬੋਲਦੇ ਆ ਨਾ। ਅੱਗੇ ਹੈ 66ਵਾਂ ਸਵਾਲ, ਕੁਰੂਕਸ਼ੇਤਰ, ਪਾਣੀਪਤ, ਕਰਨਾਲ, ਥਾਨੇਸਰ, ਰੋਹਤਕ ਪ੍ਰਸਿੱਧ ਨਗਰ ਨੇ। ਕੁਰੂਕਸ਼ੇਤਰ, ਪਾਣੀਪਤ, ਕਰਨਾਲ, ਥਾਨੇਸਰ, ਮਾਲਵੇ ਦੇ, ਮਾਝੇ ਦੇ, ਬਾਂਗਰ ਦੇ, ਪੋਠੋਹਾਰ ਦੇ। ਤਾਂ 66 ਦਾ ਕੀ ਬਣ ਗਿਆ ਜੀ? 66 ਦਾ ਬਣ ਗਿਆ ਜੀ ਈੜੀ, ਕੁਰੂਕਸ਼ੇਤਰ, ਪਾਣੀਪਤ, ਕਰਨਾਲ, ਥਾਨੇਸਰ, ਰੋਹਤਕ ਇੱਥੋਂ ਦੇ ਨਗਰ ਆ, ਬਾਂਗਰ ਦੇ ਨੇ ਸਾਰੇ। ਅੱਗੇ ਹੈਗਾ ਜੀ, ਤਰੈਣ ਤਰਾਵੜੀ ਦੀਆਂ ਦੋਵੇਂ ਲੜਾਈਆਂ ਤੇ ਪਾਣੀਪਤ ਦੀਆਂ ਤਿੰਨੇ ਲੜਾਈਆਂ ਕਿੱਥੇ ਲੜੀਆਂ ਗਈਆਂ? ਤਰੈਣ ਤਰਾਵੜੀ ਦੋਵੇਂ ਲੜਾਈਆਂ ਹਰਿਆਣਾ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਰਾਜਸਥਾਨ ਦੀ ਧਰਤੀ ਤੇ, ਜੰਮੂ ਕਸ਼ਮੀਰ ਦੀ ਧਰਤੀ ਤੇ। ਤਰੈਣ ਤਰਾਵੜੀ ਦੀਆਂ ਦੋਵੇਂ ਲੜਾਈਆਂ ਤੇ ਪਾਣੀਪਤ ਦੀਆਂ ਤਿੰਨ ਲੜਾਈਆਂ। ਇਸ ਕਰਕੇ ਪੰਜਾਬ ਨੂੰ ਜਿਹੜਾ ਹੈਗਾ ਭਾਰਤੀ ਸੱਭਿਆਚਾਰ ਦਾ ਧੁਰਾ ਮੰਨਿਆ ਜਾਂਦਾ। ਜਿੰਨੀਆਂ ਵੀ ਲੜਾਈਆਂ ਹੋਈਆਂ ਨੇ ਇਤਿਹਾਸਕ, ਪੰਜਾਬ ਦੀ ਧਰਤੀ ਤੇ ਹੋਈਆਂ ਨੇ। ਉਦੋਂ ਫਿਰ ਜਿਹੜਾ ਵੰਡ ਨਹੀਂ ਹੋਈ ਸੀਗੀ, ਹਰਿਆਣਾ ਵੀ ਵਿੱਚ ਹੀ ਸੀ ਪੰਜਾਬ ਦੇ। ਇਹ ਆ ਤਾਂ ਪੰਜਾਬ ਦੀ ਧਰਤੀ ਤੇ ਹੋਈਆਂ ਸੀਗੀਆਂ ਜੀ ਜਿਹੜੀਆਂ ਦੋਵੇਂ ਲੜਾਈਆਂ। ਆਓ ਆਪਾਂ ਅੱਜ ਦੀ ਆਖਰੀ ਸੀਟ ਦੇ ਵੱਲ ਵਧੀਏ ਵਿਦਿਆਰਥੀਓ। ਆਖਰੀ ਸਵਾਲ ਕੀ ਕਹਿ ਰਿਹਾ ਹੈਗਾ ਤੁਹਾਡੀ ਨਜ਼ਰ ਦੇ ਵੱਲ ਦੇਖੋ। ਭੂਗੋਲਿਕ ਸਥਿਤੀ ਦੇ ਕਾਰਨ ਪੰਜਾਬ ਲਗਭਗ 150 ਵਰ੍ਹੇ ਕਿਸ ਰਾਜ ਦਾ ਭਾਗ ਰਿਹਾ ਜੀ? ਭੂਗੋਲਿਕ ਸਥਿਤੀ ਦੀ ਆਪਾਂ ਗੱਲ ਕਰਦੇ ਹਾਂ, 150 ਵਰ੍ਹੇ ਕਿਹੜੇ ਰਾਜ ਦਾ ਭਾਗ ਰਿਹਾ ਜੀ ਪੰਜਾਬ, ਇਸ ਨੂੰ ਜਾਣੀਏ। ਗਜਨੀ ਰਾਜ ਦਾ, ਅਬਦਾਲੀ ਰਾਜ ਦਾ, ਅੰਗਰੇਜ਼ ਰਾਜ ਦਾ ਤੇ ਮਰਾਠਾ ਰਾਜ ਦਾ। ਤਾਂ ਸਹੀ ਉੱਤਰ ਕੀ ਬਣ ਗਿਆ ਜੀ ਇਸ ਦਾ? 68 ਦਾ ਬਣਦਾ ਵੀ ਊੜਾ, ਗਜਨੀ ਰਾਜ ਦਾ ਰਿਹਾ ਵੀ। ਲਗਭਗ 150 ਵਰ੍ਹੇ ਜਿਹੜਾ ਪੰਜਾਬ ਰਾਜ ਹਿੱਸਾ ਰਿਹਾ, ਗਜਨੀ ਰਾਜ ਦਾ ਭਾਗ ਰਿਹਾ। ਅਗਲਾ ਸਵਾਲ ਹੈ, ਕਿਹੜੇ ਹਾਕਮ ਪੰਜਾਬ ਉੱਤੇ ਆਪਣਾ ਪਿੱਤਰੀ ਹੱਕ ਜਮਾ ਕੇ ਇਸ ਨੂੰ ਅਫਗਾਨ ਦੇਸ਼ ਨਾਲ ਰਲਾਉਣ ਦਾ ਯਤਨ ਕਰਦੇ ਰਹੇ? ਵੀ ਪਿੱਤਰੀ ਹੱਕ ਮੀਨਜ਼ ਵੀ ਸਾਡਾ ਜਿਹੜਾ ਪਿਤਾ ਪੁਰਖੀ ਹੱਕ ਹੈ ਇੱਥੇ, ਤੇ ਅਫਗਾਨ ਦੇਸ਼ ਨਾਲ ਮਿਲਾਉਣ ਦਾ ਯਤਨ ਕਰਦੇ ਰਹੇ। ਕਿਹੜੇ ਮੁਗਲ ਬਾਦਸ਼ਾਹ ਸੀਗੇ ਜੀ? ਬਾਬਰ ਤੇ ਹਮਾਯੂ, ਸ਼ਾਹਜਹਾਂ ਤੇ ਔਰੰਗਜ਼ੇਬ, ਅਬਦਾਲੀ ਅਤੇ ਸ਼ਾਹਜਮਾਨ, ਸ਼ਿਵਾਜੀ ਤੇ ਮਹਾਰਾਣਾ ਪ੍ਰਤਾਪ। ਤਾਂ 69 ਦਾ ਕੀ ਬਣ ਗਿਆ ਜੀ? 69 ਦਾ ਬਣ ਗਿਆ ਆਪਣੇ ਕੋਲ ਈੜੀ, ਅਬਦਾਲੀ ਅਤੇ ਸ਼ਾਹਜਮਾਨ ਇਹਨੂੰ ਆਪਣਾ ਪਿੱਤਰੀ ਹੱਕ ਜਮਾ ਕੇ ਇਸ ਨੂੰ ਅਫਗਾਨ ਦੇਸ਼ ਨਾਲ ਰਲਾਉਣ ਦਾ ਯਤਨ ਕਰਦੇ ਰਹੇ ਨੇ ਅਬਦਾਲੀ ਅਤੇ ਸ਼ਾਹਜਮਾਨ।
70 ਸਵਾਲ, ਅੰਗਰੇਜ਼ ਭਾਰਤ ਵਿੱਚ ਕਿਹੜੀ ਦਿਸ਼ਾ ਅਧੀਨ ਦਾਖਲ ਹੋਏ ਸਨ? ਅੰਗਰੇਜ਼ ਭਾਰਤ ਵਿੱਚ ਕਿਹੜੀ ਦਿਸ਼ਾ ਅਧੀਨ ਦਾਖਲ ਹੋਏ ਸਨ? ਦੱਖਣ ਪੂਰਬ ਵੱਲੋਂ, ਪੱਛਮ ਪੂਰਬ ਵੱਲੋਂ, ਉੱਤਰ ਦੱਖਣ ਵੱਲੋਂ ਤੇ ਦੱਖਣ ਪੱਛਮ ਦੇ ਵੱਲੋਂ। ਤਾਂ ਕਿਹੜੀ ਦਿਸ਼ਾ 'ਚ ਦਾਖਲ ਹੋਏ ਸੀਗੇ ਜੀ? ਜੱਜਮੈਂਟ ਕਰੋ। ਤਾਂ ਅੰਗਰੇਜ਼ ਆਏ ਸੀ ਭਾਈ ਦੱਖਣ ਪੂਰਬ ਦੇ ਵੱਲੋਂ, ਇਹਦੇ ਵਿੱਚ ਦਾਖਲ ਹੋਏ ਸੀ ਭਾਰਤ ਵਿੱਚ। ਅਗਲਾ ਹੈ, ਕਿਹੜੇ ਦਰਿਆ ਦਾ ਕੁਝ ਭਾਗ ਅੱਜ ਵੀ ਹਿੰਦ ਪਾਕ ਸੀਮਾ ਦਾ ਕੰਮ ਕਰਦਾ ਜੀ? ਕਿਹੜੇ ਦਰਿਆ ਦਾ ਕੁਝ ਭਾਗ ਅੱਜ ਵੀ ਹਿੰਦ ਪਾਕ ਸੀਮਾ ਦਾ ਕੰਮ ਕਰਦਾ? ਬਿਆਸ ਦਰਿਆ ਦਾ, ਸਤਲੁਜ ਦਰਿਆ ਦਾ, ਰਾਵੀ ਦਰਿਆ ਦਾ ਤੇ ਚਨਾਬ ਦਰਿਆ ਦਾ। ਅੱਜ ਵੀ ਵਿਦਿਆਰਥੀਓ ਰਾਵੀ ਦਰਿਆ ਜਿਹੜਾ ਹੈਗਾ ਉਹ ਹਿੰਦ ਪਾਕ ਸੀਮਾ ਦਾ ਜਿਹੜਾ ਕੰਮ ਕਰਦਾ ਗਾ ਉਹ ਰਾਵੀ ਦਰਿਆ ਗਾ। ਅਖੀਰਲੇ ਸਵਾਲ ਤੇ ਜੀ ਅੱਜ ਅਸੀਂ, ਕਿਹੜਾ ਦਰਿਆ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜਾਂ ਵਿਚਕਾਰ ਸੀਮਾ ਦਾ ਕੰਮ ਕਰਦਾ ਸੀਗਾ ਜੀ? ਕਿਹੜਾ ਦਰਿਆ ਸੀ ਜਿਹੜਾ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ, ਰਾਜਾਂ ਦੇ ਵਿਚਕਾਰ ਜਿਹੜਾ ਇੱਕ ਸੀਮਾ ਦਾ ਕੰਮ ਕਰਦਾ ਸੀਗਾ? ਉਹ ਬਣਦਾ ਜੀ ਬਿਆਸ ਦਰਿਆ, ਸਤਲੁਜ ਦਰਿਆ, ਰਾਵੀ ਦਰਿਆ, ਚਨਾਬ ਦਰਿਆ। ਤਾਂ ਉਹ ਬਣਦਾ ਸੀਗਾ ਜੀ 72 ਦਾ ਆਪਣੇ ਕੋਲ ਆ ਜਾਂਦਾ ਐੜਾ, ਸਤਲੁਜ ਦਰਿਆ ਜੀ, ਜਿਹੜਾ ਇੱਕ ਸੀਮਾ ਦਾ ਕੰਮ ਕਰਦਾ ਸੀਗਾ। ਸੋ ਵਿਦਿਆਰਥੀਓ, ਜਿਹੜੇ ਖਤਮ ਹੋ ਚੁੱਕੇ ਨੇ, ਪਹਿਲੇ ਪਾਠ ਦਾ ਨਾਮ ਹੈ ਆਪਣਾ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਤੇ ਉਹਨਾਂ ਦਾ ਇਤਿਹਾਸ ਤੇ ਪ੍ਰਭਾਵ। 72 ਸਵਾਲ ਨੇ, 72 ਬਣਾਤੇ। ਇਹਦੇ ਵਿੱਚੋਂ ਲਾ ਲਓ ਹਿਸਾਬ ਤੁਸੀਂ, ਕਿਸੇ ਕਿਤਾਬ ਦੇ ਵਿੱਚੋਂ ਵੱਖਰੀਆਂ ਵੱਖਰੀਆਂ ਹੁੰਦੀਆਂ, 5 ਮਿਲ ਜਾਂਦੇ ਆ, ਕਿਸੇ ਚੋਂ 10 ਮਿਲ ਜਾਂਦੇ ਆ, ਕਿਸੇ ਚੋਂ 20 ਮਿਲ ਜਾਂਦੇ ਆ। ਆਪਾਂ ਪੂਰਾ ਪੱਕਾ ਕੰਮ ਕਰਤਾ, 72 ਸਵਾਲ ਬਣਾਤੇ ਇਹਦੇ ਵਿੱਚ, ਕੱਲੀ ਕੱਲੀ ਲਾਈਨ ਦੇ ਵਿੱਚੋਂ ਸਵਾਲ ਪੈਦਾ ਕਰਤਾ ਤਾਂ ਕਿ ਇੱਕ ਵੀ ਸਵਾਲ ਬਾਹਰ ਨਾ ਜਾਵੇ ਤੇ ਤੁਹਾਡੇ ਇੱਥੇ ਨੰਬਰ ਇੱਟ ਵਰਗੇ ਪੱਕੇ ਹੋ ਜਾਣ। ਇਸ ਕਰਕੇ ਇਸ ਵੀਡੀਓ ਨੂੰ ਦੇਖਿਓ, ਵਾਰ-ਵਾਰ ਦੇਖਿਓ, ਅਭਿਆਸ ਕਰਿਓ, ਪਹਿਲਾਂ ਕਿਤਾਬ ਪੜ੍ਹਿਓ ਮੋਟੇ ਤੌਰ ਤੇ, ਫੇਰ ਇਹਨੂੰ ਦੇਖਿਓ। ਮੈਂ ਜਿਹੜਾ ਫਾਰਮੂਲਾ ਦੱਸਦਾ ਹੁੰਦਾ ਜਮਾਂ ਨਹੀਂ ਭੁੱਲਦੇ ਤੁਸੀਂ, ਗਰੰਟੀ ਦੇ ਨਾਲ ਨਹੀਂ ਭੁੱਲਦੇ ਹੈਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਵਿਦਿਆਰਥੀ ਨਵੇਂ ਆਏ ਨੇ, ਤੇ ਵੀਡੀਓ ਜੇ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤਾਂ ਹਰ ਤਰ੍ਹਾਂ ਦੇ ਨਾਲ ਹਰ ਰੋਜ਼ ਦੇ ਵਾਂਗ ਆਪਾਂ ਤੁਹਾਡੇ ਨਾਲ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਤਾਂ ਕੱਲ੍ਹ ਨੂੰ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਤੇ ਸਮਾਜਿਕ ਅਵਸਥਾ ਕੀ ਸੀਗੀ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਰਾਜਨੀਤਿਕ ਅਵਸਥਾ ਸੀਗੀ, ਇਸ ਦੇ ਆਧਾਰ ਤੇ ਗੱਲ ਕਰਾਂਗੇ ਤੇ ਸਮਾਜਿਕ ਅਵਸਥਾ ਕੀ ਸੀਗੀ। ਦੇਖੋ, ਕੰਮ ਤਾਂ ਕੋਈ ਵੀ ਨਹੀਂ ਔਖਾ, ਲਗਨ ਧਾਰਨ ਕਰਨੀ ਪੈਣੀ ਆ, ਫੇਰ ਇਹ ਨੰਬਰ ਆਉਣਾਗਾ, ਫੇਰ ਜਿਹੜਾ ਚੰਗਾ ਭਵਿੱਖ ਬਣਨਾਗਾ। ਮੁਕਾਬਲੇਬਾਜ਼ੀ ਦੀਆਂ ਪ੍ਰੀਖਿਆਵਾਂ ਦੇ ਵਿੱਚ ਤਿਆਰੀ ਜਿਹੜੀ ਲਾਈ ਜਾਂਦੀ ਆ, ਬਹੁਤ ਸੋਚ ਸਮਝ ਕੇ ਤਿਆਰੀ ਲਾਉਣੀ ਪੈਂਦੀ ਹੈਗੀ ਤਾਂ ਕਿ ਉਹਦੇ ਵਿੱਚ ਆਪਾਂ ਪਰਪੱਕਤਾ ਬਣਾ ਸਕੀਏ। ਥੋੜ੍ਹੀਆਂ ਜਿਹੀਆਂ ਗੱਲਾਂ ਮੈਂ ਤਾਂ ਦੱਸ ਰਿਹਾ ਗਾ ਕਿਉਂਕਿ ਵਿਦਿਆਰਥੀਆਂ ਨੂੰ ਪ੍ਰੇਰਣਾ ਦੇਣੀ ਬਹੁਤ ਜ਼ਰੂਰੀ ਆ, ਮੋਟੀਵੇਸ਼ਨ ਦੇਣਾ ਬਹੁਤ ਜ਼ਰੂਰੀ ਆ। ਦਿਮਾਗ 'ਤੇ ਬੋਝ ਨਾ ਬਣਾ ਕੇ ਰੱਖੋ। ਜਿਹੜੇ ਹਿੱਸਿਆਂ 'ਚ ਤੁਹਾਡੇ ਨੰਬਰ ਪੱਕੇ ਬਣਦੇ ਇੱਟ ਵਰਗੇ, ਉਹਨੂੰ ਪੱਕੇ ਬਣਾ ਕੇ ਰੱਖੋ। ਜਿਨ੍ਹਾਂ 'ਤੇ ਜਿਵੇਂ ਮਿਹਨਤ ਕਰਨੀ ਆ ਉਵੇਂ ਕਰਦੇ ਰਹੋ, ਪ੍ਰੈਸ਼ਰ ਨਹੀਂ ਲੈਣਾ ਗਾ। ਮੁਕਾਬਲੇਬਾਜ਼ੀ ਦੀਆਂ ਪ੍ਰੀਖਿਆਵਾਂ ਦੇ ਵਿੱਚ ਕਦੇ ਵੀ ਜਿਹੜਾ ਹੈਗਾ ਪ੍ਰੈਸ਼ਰ ਨਹੀਂ ਲਿਆ ਜਾਂਦਾ ਹੁੰਦਾ, ਬਲਕਿ ਤਕਨੀਕ ਨਾਲ ਚੱਲਿਆ ਜਾਂਦਾ ਹੁੰਦਾ, ਅਭਿਆਸ ਦੇ ਨਾਲ ਚੱਲਿਆ ਜਾਂਦਾ ਹੁੰਦਾ ਗਾ। ਸੋ ਮਿਹਨਤ ਕਰਦੇ ਰਹੋ, ਜ਼ਰੂਰ ਤੁਹਾਡਾ ਇਹਨਾਂ ਸਕੂਲਾਂ 'ਚ ਦਾਖਲਾ ਹੋ ਜੂ, ਚੰਗਾ ਭਵਿੱਖ ਬਣ ਜੂਗਾ ਤੁਹਾਡਾ ਅਤੇ ਜਿਹੜਾ ਕਾਮਯਾਬੀ ਤੁਹਾਨੂੰ ਪੱਕੇ ਤੌਰ 'ਤੇ ਜਿਹੜੀ ਮਿਲ ਜਾਣੀ ਆ। ਅਤੇ ਤੁਹਾਡੇ ਵਾਸਤੇ ਜਿਹੜਾ ਆਪਾਂ ਇਤਿਹਾਸ ਦਾ ਇੰਨਾ ਜ਼ਿਆਦਾ ਕਾਰਜ ਕਰ ਰਹੇ ਹਾਂ ਵੀ ਇੱਕ ਵੀ ਸਵਾਲ ਬਾਹਰ ਨਾ ਜਾਵੇ, ਤਾਂ ਇਸ ਨੂੰ ਜਿਹੜਾ ਹੈਗਾ ਆਪਣਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਤੇ ਤਾਂ ਕਿ ਮੈਨੂੰ ਵੀ ਊਰਜਾ ਮਿਲੇ ਵੀ ਤੁਹਾਨੂੰ ਮੇਰਾ ਕੰਮ ਕਿੰਨਾ ਕੁ ਫਿੱਟ ਆਇਆ, ਇਹ ਮਿਹਨਤ ਕੀਤੀ। ਤੇ ਇਸ ਨੂੰ ਅੱਗੇ ਸ਼ੇਅਰ ਵੀ ਕਰਿਓ ਜੇਕਰ ਚੰਗਾ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਕਰੀਆ ਵਿਦਿਆਰਥੀਓ, ਧੰਨਵਾਦ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ, ਸਫਲਤਾ ਪ੍ਰਾਪਤ ਕਰਦੇ ਰਹੋ, ਮੰਜ਼ਿਲਾਂ ਜ਼ਰੂਰ ਮਿਲਣਗੀਆਂ। ਜਿਹੜੇ ਰਾਹੀ ਜਦੋਂ ਚੱਲ ਪੈਂਦੇ ਆ ਤਾਂ ਮੰਜ਼ਿਲ ਤਾਂ ਫਿਰ ਉਹਨਾਂ ਨੂੰ ਨਸੀਬ ਹੋ ਹੀ ਜਾਂਦੀ ਹੁੰਦੀ ਆ ਇੱਕ ਇੱਕ ਨਾ ਇੱਕ ਦਿਨ। ਬਸ ਜਿਹੜਾ ਹੈਗਾ ਦਿਲ ਨਹੀਂ ਕਦੇ ਛੱਡੀਦਾ ਹੁੰਦਾ, ਦਿਮਾਗ 'ਤੇ ਪ੍ਰੈਸ਼ਰ ਨਹੀਂ ਬਣਾਈਦਾ ਹੁੰਦਾ, ਹਮੇਸ਼ਾ ਚੱਲਦੇ ਰਹਿਣਾ ਚੰਗਾ ਹੁੰਦਾ। ਚੱਲਦੇ ਰਹਿਣ ਦਾ ਨਾਮ ਹੀ ਜ਼ਿੰਦਗੀ ਆ। ਸੋ ਆਓ ਜ਼ਿੰਦਗੀ ਨੂੰ ਜਿੰਦਾਬਾਦ ਕਹੀਏ, ਸਵਾਗਤ ਕਰੀਏ ਜ਼ਿੰਦਗੀ ਦਾ, ਪੜ੍ਹੀਏ, ਅੱਗੇ ਵਧੀਏ, ਮਿਹਨਤ ਕਰੀਏ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲਾ ਕਰਵਾਈਏ, ਰਿਹਾਇਸ਼ੀ ਸਕੂਲਾਂ ਦਾ ਤਜਰਬਾ ਲਈਏ, ਐਮੀਨੈਂਸ ਸਕੂਲਾਂ ਦੇ ਵਿੱਚ ਜਿਹੜਾ ਦਾਖਲਾ ਲਈਏ। ਸੋ ਆਓ ਮਿਲ ਕੇ ਇੱਕ ਜਿਹੜਾ ਨਵਾਂ ਭਵਿੱਖ ਆਪਾਂ ਉਜਵਲ ਕਰੀਏ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।